ਅੰਮ੍ਰਿਤਸਰ ਪੁਲਿਸ ਵੱਲੋਂ ਪਿਛਲੇ ਚਾਰ ਮਹੀਨਿਆਂ ਦੇ ਆਪਣੇ ਕਾਰਜਕਾਲ ਦੇ ਵਿੱਚ ਅਠਾਸੀ ਦੇ ਕਰੀਬ ਐਨਡੀਪੀਐਸ ਦੇ ਮੁਕੱਦਮੇ ਦਰਜ ਕੀਤੇ ਕਿ ਨਾਲ ਦੇ ਨਾਲ ਇੱਕ ਸੌ ਉਨਾਸੀ ਦੇ ਕਰੀਬ ਨਸ਼ੇ ਦੇ ਵਪਾਰੀਆਂ ਨੂੰ ਫੜ ਕੇ ਸੁੱਟਿਆ ਸਲਾਖਾਂ ਦੇ ਪਿੱਛੇ ਤੇ ਨੱਬੇ ਲੱਖ ਦੇ ਕਰੀਬ ਜਿਹੜੀ ਕਿ ਡਰੱਗ ਮਨੀ ਫੜੀ। ਹੋਰ ਵੀ ਬਹੁਤ ਸਾਰੇ ਮੁਕੱਦਮੇ ਜਿਹੜੇ ਦਰਜ ਕਰਕੇ ਨਸ਼ੇ ਨੂੰ ਰੋਕਣ ਦੀ ਮੁਹਿੰਮ ਦੇ ਵਿੱਚ ਅੰਮ੍ਰਿਤਸਰ ਜਿਹੜਾ ਹੈਗਾ ਹੈ ਕਾਫੀ ਅੱਗੇ ਜਿਹੜਾ ਨਜ਼ਰ ਆਉਂਦਾ ਪਿਆ, ਕਿਉਂਕਿ ਜਿਹੜੀ ਐਸਪੀ ਸਾਹਿਬ ਜਿਹੜੇ ਬਿਆਨ ਦਿੰਦੇ ਪਏ ਨੇ, ਜਿਹੜੀ ਜਾਣਕਾਰੀ ਦੇ ਦਿੰਦੇ ਪਏ ਨੇ, ਉਹਦੇ ਮੁਤਾਬਕ ਤਾਂ ਇਹੋ ਲੱਗਦਾ ਕਿ ਪੰਜਾਬ ਦੇ ਵਿੱਚੋਂ ਸ਼ਾਇਦ ਪਹਿਲੇ ਨੰਬਰ ਦੇ ਉੱਤੇ ਅੰਮ੍ਰਿਤਸਰ ਪੁਲਿਸ ਆਏਗੀ, ਜਿਨ੍ਹਾਂ ਵੱਲੋਂ ਇੰਨੇ ਮੁਕੱਦਮੇ ਜਿਹੜੇ ਦਰਜ ਕੀਤੇ ਗਏ, ਇੰਨੇ ਨਸ਼ੇ ਤਸਕਰ ਫੜੇ ਗਏ ਗਏ ਕਿ ਨਾਲ ਦੇ ਨਾਲ ਇੰਨੇ ਵੱਡੇ ਰੈਕਟਾਂ ਨੂੰ ਜਿਹੜਾ ਹੈਗਾ ਆ ਫੜ ਕੇ ਜਿਹੜਾ ਸਲਾਖਾਂ ਦੇ ਪਿੱਛੇ ਸੁੱਟਿਆ ਗਿਆ। ਕੀ ਕਹਿ ਰਹੇ ਨੇ ਐਸਪੀ ਸਾਹਿਬ, ਆਓ ਤੁਹਾਨੂੰ ਦੱਸਦੇ ਹਾਂ। ਬਣੇ ਰਹੋ ਸਾਡੇ ਚੈਨਲ ਸੁਪਰੀਮ ਟਾਈਮ ਚੈਨਲ ਦੇ ਨਾਲ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਦੀਆਂ ਹਦਾਇਤਾਂ ਤੇ ਜ਼ੀਰੋ ਟੋਲਰੈਂਸ ਤੇ ਕਾਰਵਾਈ ਕਰਦੇ ਹੋਏ ਸੀਨੀਅਰ ਅਫਸਰਾਂ ਦੇ ਨਿਰਦੇਸ਼ਾਂ ਨਿਰਦੇਸ਼ਾਂ ਦੇ ਤਹਿਤ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੀ ਸਮੁੱਚੀ ਟੀਮ ਵੱਲੋਂ ਨਸ਼ਾ ਤਸਕਰਾਂ, ਨਜਾਇਜ਼ ਸ਼ਰਾਬ ਦਾ ਧੰਦਾ, ਵਾਹੀਕਲ ਚੋਰੀਆਂ, ਲੁੱਟਾਂ ਖੋਹਾਂ ਕਰਨ ਵਾਲੇ ਅਹ, ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਗਈ, ਜਿਸ ਦੇ ਨਤੀਜੇ ਤੇ ਤਹਿਤ ਇੱਕ ਇੱਕ ਚੌਵੀ ਤੋਂ ਲੈ ਕੇ ਤੇਰਾਂ ਚਾਰ ਚੌਵੀ ਤੱਕ ਪ੍ਰਾਪਤੀਆਂ ਕੀਤੀਆਂ ਗਈਆਂ ਹਨ, ਜਿਹਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਅਠਾਸੀ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ, ਇੱਕ ਸੌ ਤਿਹੱਤਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਪਾਸੋਂ ਅਠਾਈ ਕਿਲੋ ਸੱਤ ਸੌ ਬੱਤੀ ਗ੍ਰਾਮ ਹੈਰੋਇਨ, ਚੌਦਾਂ ਕਿਲੋ ਅਫੀਮ, ਦੋ ਕਿਲੋ ਆਈਸ, ਗੋਲੀਆਂ ਪੈਂਤੀ ਸੌ ਅੱਸੀ, ਸਤਾਰਾਂ ਲੱਖ ਉਨਾਸੀ ਹਜ਼ਾਰ ਅੱਸੀ ਡਰੱਗ ਮਨੀ ਅਤੇ ਬੱਤੀ ਵਹੀਕਲ ਬਰਾਮਦ ਕੀਤੇ ਗਏ। ਐਕਸਾਈਜ਼ ਐਕਟ ਅਧੀਨ ਚੁਹੱਤਰ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ, ਜਿਨ੍ਹਾਂ ਦਾ ਅਹ ਜਿਨ੍ਹਾਂ ਵਿੱਚ ਨਜਾਇਜ਼ ਧੰਦਾ ਕਰਨ ਵਾਲੇ ਬਾਨਵੇਂ ਦੋਸ਼ੀਆਂ ਦੇ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ। ਅੰਗਰੇਜ਼ੀ ਸ਼ਰਾਬ ਜਿਹੜੀ ਇਹਦੇ ਵਿੱਚ ਨੌ ਲੱਖ ਪਚਾਸੀ ਹਜ਼ਾਰ ਅੱਠ ਸੌ ਪੱਚੀ ਲੀਟਰ, ਨਜਾਇਜ਼ ਸ਼ਰਾਬ ਛੇ ਲੱਖ ਤੇਰਾਂ ਹਜ਼ਾਰ ਪੰਜ ਸੌ ਲੀਟਰ ਅਤੇ ਲਾਹਨ ਸੈਂਤੀ ਹਜ਼ਾਰ ਪੰਜ ਸੌ ਲੀਟਰ ਬਰਾਮਦ ਕੀਤੀ ਗਈ। ਜੂਆ ਐਕਟ ਦੇ ਅਧੀਨ ਕਾਰਵਾਈ ਕਰਦੇ ਹੋਏ ਤੇਤੀ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ, ਜਿਹਦੇ ਵਿੱਚ ਬਵੰਜਾ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਨਾਹਠ ਹਜ਼ਾਰ ਛੇ ਸੌ ਰੁਪਏ ਡਰੱਗ ਮਨੀ ਜਿਹੜੀ ਬਰਾਮਦ ਕੀਤੀ ਗਈ। ਸਨੈਚਿੰਗ ਦੇ ਵਿੱਚ ਇੱਕ ਸੌ ਪੰਦਰਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਪਾਸੋਂ ਅਠਾਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੇ ਕੈਸ਼ ਬਰਾਮਦ ਕੀਤਾ ਗਿਆ ਹੈ। ਵਹੀਕਲ ਚੋਰੀ ਦੇ ਵਿੱਚ ਇੱਕ ਸੌ ਬਾਹਠ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇਕਾਨਵੇਂ ਟੂ ਵੀਲਰ, ਨੌ ਕਾਰਾਂ ਅਤੇ ਇੱਕ ਈ ਰਿਕਸ਼ਾ ਬਰਾਮਦ ਕੀਤਾ ਗਿਆ ਹੈ। ਡਕੈਤੀ ਤੇ ਰੋਬਰੀ ਦੀਆਂ ਤਿੰਨ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਹਨ, ਜਿਹਦੇ ਵਿੱਚ ਦਸ ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ, ਅੱਠ ਲੱਖ ਇੱਕੀ ਹਜ਼ਾਰ ਪੰਜ ਸੌ ਰੁਪਇਆ ਬਰਾਮਦ ਕੀਤਾ ਗਿਆ ਹੈ। ਅਹ ਘਰ ਤੇ ਦੁਕਾਨ ਦੇ ਵਿੱਚ ਚੋਰੀ ਕਰਨ ਵਾਲਿਆਂ ਵਿੱਚ ਬਵੰਜਾ ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ, ਤੇਰਾਂ ਲੱਖ ਨੱਬੇ ਹਜ਼ਾਰ ਰੁਪਇਆ ਕੈਸ਼ ਬਰਾਮਦ ਕੀਤਾ ਗਿਆ ਹੈ। ਟਰਬਲ ਮੇਕਰ ਤੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਸੌ ਸੱਤ, ਇੱਕ ਸੌ ਨੌ, ਇੱਕ ਸੌ ਦਸ, ਇੱਕ ਸੌ ਇਕਵੰਜਾ ਪ੍ਰੀਵੈਂਟਿਵ ਐਕਸ਼ਨ ਅਧੀਨ ਪੰਦਰਾਂ ਪੰਜ ਸੌ ਸਤਾਰਾਂ ਕੇਸ ਵਿੱਚ ਸੱਤ ਸੌ ਉਨਤਾਲੀ ਵਿਅਕਤੀ ਜੁਰਮ ਰੋਕੂ ਕਾਰਵਾਈ ਅੰਦਰ ਬਾਉਂਡ ਕੀਤੇ ਗਏ ਹਨ। ਪੀਓ ਦੇ ਖਿਲਾਫ ਕਾਰਵਾਈ ਕਰਦੇ ਹੋਏ ਐਨਡੀਪੀਐਸ ਐਕਟ ਤੇ ਹੋਰ ਧਾਰਾਵਾਂ ਵਿੱਚ ਛੇ ਸੌ ਉਨਾਹਠ ਭਗੌੜਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬਿਨਾਂ ਕਾਗਜ਼ਾਤ ਵਹੀਕਲ ਅਤੇ ਦੂਸਰੇ ਅਹ, ਕਾਰਵਾਈ ਕਰਦੇ ਹੋਏ ਇੱਕ ਸੌ ਪਚੱਤਰ ਵਹੀਕਲ ਨੂੰ।